ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu। ਤੁਸੀਂ ਸਾਡੇ ਫੇਸਬੁੱਕ ਪੇਜ ਤੇ YouTube channel Sath television ਨਾਲ ਜੁੜੇ ਹੋ। ਅੱਜ ਦੀ ਆਹ ਰਿਪੋਰਟ ਪਿੰਡ ਦੌਣ ਤੋਂ ਹੈ। ਪਿੰਡ ਦੌਣ ਤੋਂ ਆਹ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪਿੰਡ ਦੌਣ ਦੇ ਮੇਰੇ ਨਾਲ ਪਿੰਡ ਵਾਸੀ ਨੇ ਤੇ ਉਗਰਾਹਾਂ ਜਥੇਬੰਦੀ ਪਿੰਡ ਦੀ ਇਕਾਈ ਆ। ਪਿੰਡ ਦੀ ਇਕਾਈ ਉਗਰਾਹਾਂ ਜਥੇਬੰਦੀ ਤੇ ਪਿੰਡ ਦੌਣ ਨੇ ਧਰਨਾ ਲਾਇਆ ਫੈਕਟਰੀ ਦੇ ਖਿਲਾਫ। ਫੈਕਟਰੀ ਜਿਹੜੀ ਪੁਰਾਣੇ ਟਾਇਰ ਸਾੜਦੀ ਆ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਪੁਰਾਣੇ ਟਾਇਰ ਸਾੜ ਕੇ ਰੀਸਾਈਕਲ ਕੀਤਾ ਜਾਂਦਾ, ਅੱਗੇ ਹੋਰ ਚੀਜ਼ਾਂ ਦੇ ਲਈ ਵਰਤਿਆ ਜਾਂਦਾ ਜਿਹਨਾਂ ਚੀਜ਼ਾਂ ਨੂੰ, ਜਾਂ ਇਹਨਾਂ ਟਾਇਰਾਂ ਨੂੰ ਨਸ਼ਟ ਕੀਤਾ ਜਾਂਦਾ। ਪੰਜਾਬ ਦੇ ਵਿੱਚ ਇੱਕ ਬੜੀ ਵੱਡੀ ਹੋੜ ਆ ਕਿ ਪੰਜਾਬ ਦੇ ਵਿੱਚ ਵਿਕਾਸ ਹੋਵੇ, ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋਵੇ, ਪਰ ਇਹ ਡਿਵੈਲਪਮੈਂਟ ਕੀ ਜਿਹੜੇ ਪੰਜਾਬ ਵਾਸੀ ਨੇ ਇਹਨਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਕੇ ਹੋਊਗੀ? ਜਿਹੜੀਆਂ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਨੇ, ਇਹਨਾਂ ਜ਼ਮੀਨਾਂ ਦੇ ਉੱਪਰ ਵੱਡੀਆਂ ਵੱਡੀਆਂ ਫੈਕਟਰੀਆਂ ਖੜ੍ਹੀਆਂ ਕਰਕੇ ਉਹ ਫੈਕਟਰੀਆਂ ਜਿਹੜੇ ਪਿੰਡਾਂ ਦੀ ਸਿਹਤ ਦੇ ਨਾਲ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੀਆਂ ਨੇ, ਕੀ ਇਹਨਾਂ ਦੇ ਨਾਲ ਵਿਕਾਸ ਹੋਊਗਾ? ਵਿਕਾਸ ਦੀ ਪਰਿਭਾਸ਼ਾ ਕੀ ਹੈ? ਅਸੀਂ ਵਿਕਾਸ ਕਹਿੰਦੇ ਕਿਹਨੂੰ ਆ? ਸਾਡੇ ਲਈ ਆਹ ਇੱਕ ਸਵਾਲ ਹੈ। ਮੇਰੇ ਨਾਲ ਪਿੰਡ ਦੌਣ ਵਾਸੀ ਨੇ, ਪਿੰਡ ਦੌਣ ਕਲਾਂ ਦੇ ਵਾਸੀ, ਜਿਨ੍ਹਾਂ ਨੇ ਗੱਡੀਆਂ ਰੋਕੀਆਂ ਉਸ ਫੈਕਟਰੀ ਦੇ ਵਿੱਚ ਜਾਂਦੀਆਂ ਹੋਈਆਂ। ਜਿਹੜੀ ਫੈਕਟਰੀ ਆ ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ, ਇਸ ਫੈਕਟਰੀ ਦੇ ਪਿੱਛੇ ਇੱਕ ਫੈਕਟਰੀ ਆ ਜਿਹਦੀ ਉਹ ਸਾਹਮਣੇ ਚਿਮਨੀਆਂ ਦਿਖ ਰਹੀਆਂ। ਆਹ ਫੈਕਟਰੀ ਆ ਜਿੱਥੇ ਟਾਇਰ ਸਾੜੇ ਜਾਂਦੇ ਨੇ, ਜਿੱਥੇ ਵਹੀਕਲਾਂ ਦੇ ਜਿਹੜੇ ਟਾਇਰ ਨੇ ਇਹਨਾਂ ਨੂੰ ਅੱਗ ਦੇ ਨਾਲ ਨਸ਼ਟ ਕੀਤਾ ਜਾਂਦਾ ਤੇ ਜਿਹੜਾ ਪੋਲਿਊਸ਼ਨ ਇਹਨਾਂ ਟਾਇਰਾਂ ਦੇ ਵਿੱਚੋਂ ਨਿਕਲਦਾ, ਉਸ ਪੋਲਿਊਸ਼ਨ ਦੇ ਨਾਲ ਦੌਣ ਵਾਸੀ ਪ੍ਰਭਾਵਿਤ ਹੋ ਰਹੇ ਨੇ, ਦੌਣ ਵਾਸੀ ਬਿਮਾਰੀਆਂ ਦੀ ਲਪੇਟ 'ਚ ਆ ਰਹੇ ਨੇ। ਇਸੇ ਕਰਕੇ ਪਿੰਡ ਦੌਣ ਵਾਸੀਆਂ ਨੇ ਧਰਨਾ ਲਾਤਾ ਕਿ ਜਿਹੜੇ ਟਾਇਰ ਆਉਂਦੇ ਨੇ ਟਰੱਕ ਭਰ ਭਰ ਕੇ ਇਸ ਫੈਕਟਰੀ ਦੇ ਵਿੱਚ, ਅਸੀਂ ਉਹਨਾਂ ਨੂੰ ਐਂਟਰ ਨਹੀਂ ਹੋਣ ਦੇਣਾ ਤੇ ਜਿਹੜੀ ਇੱਥੋਂ ਗੱਡੀਆਂ ਨਿਕਲਦੀਆਂ ਨੇ ਉਹਨਾਂ ਗੱਡੀਆਂ ਨੂੰ ਅਸੀਂ ਹੁਣ ਵਾਪਸ ਇੱਥੋਂ ਜਾਣ ਨਹੀਂ ਦੇਣਾ। ਤੁਸੀਂ ਦੇਖੋ ਕਿ ਮੇਰੇ ਨਾਲ ਦੌਣ ਵਾਸੀ ਖੜ੍ਹੇ ਨੇ ਤੇ ਆਹ ਧਰਨੇ ਵਾਲੀ ਜਗ੍ਹਾ ਜਿੱਥੇ ਧਰਨਾ ਲਾਇਆ ਹੋਇਆ। ਰੌਲਾ ਸਿਰਫ ਇਹ ਹੈ ਕਿ ਜਿਹੜੀ ਇੱਧਰ ਦਿਖਾ ਦਿਓ ਕਿ ਜਿਹੜੀ ਇਹ ਟਾਇਰ ਸਾੜਨ ਦੀ ਫੈਕਟਰੀ ਲੱਗੀ ਹੋਈ ਆ, ਇਹ ਫੈਕਟਰੀ ਅਸੀਂ ਬੰਦ ਕਰਾਉਣੀ ਆ ਕਿਉਂਕਿ ਜਿਹੜੀਆਂ ਸਾਡੀਆਂ ਸਿਹਤਾਂ ਨੇ, ਸਾਡੇ ਸਰੀਰ ਨੇ, ਇਹਨਾਂ ਦੇ ਨਾਲ ਖਿਲਵਾੜ ਹੋ ਰਿਹਾ। ਮੇਰੇ ਨਾਲ ਹਰਪ੍ਰੀਤ ਸਿੰਘ ਨੇ, ਜਿਹੜੇ ਉਗਰਾਹਾਂ ਜਥੇਬੰਦੀ ਨਾਲ ਵੀ ਸੰਬੰਧਿਤ ਨੇ, ਉਗਰਾਹਾਂ ਜਥੇਬੰਦੀ ਦੀ ਪਿੰਡ ਪੱਧਰ ਦੇ ਉੱਪਰ ਜਿਹੜੀ ਇਕਾਈ ਆ ਉਹ ਨਾਲ ਮਦਦ ਕਰ ਰਹੀ ਆ। ਹਰਪ੍ਰੀਤ ਜੀ, ਤੁਸੀਂ ਕਹਿੰਦੇ ਹੋ ਕਿ ਜਿਹੜੀ ਆਹ ਫੈਕਟਰੀ ਲੱਗੀ ਹੋਈ ਹੈ, ਇਸ ਫੈਕਟਰੀ ਦੇ ਨਾਲ ਪੋਲਿਊਸ਼ਨ ਹੋ ਰਿਹਾ, ਤੁਸੀਂ ਚਾਹੁੰਦੇ ਹੋ ਕਿ ਬੰਦ ਹੋਵੇ ਆਹ ਫੈਕਟਰੀ?
ਦੇਖੋ, ਪਹਿਲਾਂ ਅਸੀਂ ਇਹਨਾਂ ਨੂੰ ਕਿਹਾ ਵੀ ਸੁਧਾਰ ਕਰ ਲਓ ਇਹਦੇ 'ਚ, ਲਗਾਤਾਰ 2-3 ਸਾਲ ਤੋਂ ਅਸੀਂ ਪਹੁੰਚ ਕਰ ਰਹੇ ਹਾਂ, ਨਾ ਇਹਨਾਂ ਨੇ ਕੋਈ ਸੁਧਾਰ ਕਰਿਆ। ਅਤੇ ਪੋਲਿਊਸ਼ਨ ਆ ਜਿਹੜਾ, ਸਾਡੇ ਕੋਲੇ ਪੁਰਾਣੀਆਂ ਵੀਡੀਓ ਪਈਆਂ, ਅਸੀਂ ਦੇਵਾਂਗੇ ਤੁਹਾਨੂੰ, ਵੀ ਪੂਰਾ ਜਿਹੜਾ ਦਿਨ ਰਾਤ ਚਿਮਨੀਆਂ ਦੇ ਵਿੱਚੋਂ ਗੰਦਾ ਧੂੰਆਂ ਨਿਕਲਦਾ। ਇਹ ਕਹਿੰਦੇ ਸਾਡੀ ਫੈਕਟਰੀ ਪੋਲਿਊਸ਼ਨ ਨਹੀਂ ਕਰਦੀ, ਸਾਡੇ ਕੋਲੇ ਸਰਕਾਰ ਦੀਆਂ NOCਆਂ ਨੇ। ਅਤੇ ਜਦੋਂ ਅਸੀਂ ਸਰਕਾਰ ਕੋਲੇ RTI ਪਾਈ ਆ, ਉਹਦੇ 'ਚੋਂ ਕਢਾਇਆ ਤਾਂ ਕੁਛ ਮਹਿਕਮੇ ਦੀ RTI ਇਹਨਾਂ ਕੋਲੇ NOCਆਂ ਹੈਗੀ ਆ।
ਪਰ ਉਹ NOCਆਂ ਇਹ ਅਥਾਰਟੀ ਦਿੰਦੀਆਂ ਨੇ ਵੀ ਇਹ ਧੂੰਆਂ ਕੱਢ ਸਕਦੇ ਆ, ਲੋਕਾਂ ਨੂੰ ਬਿਮਾਰੀਆਂ ਦੇ ਸਕਦੇ ਆ, ਕੈਂਸਰ ਵਰਗੇ ਰੋਗ ਆ ਜਿਹੜੇ ਫੈਲਾ ਸਕਦੇ ਆ। ਤੇ ਜਦੋਂ ਅੱਜ ਪ੍ਰਸ਼ਾਸਨ ਆਇਆ ਤਾਂ ਪ੍ਰਸ਼ਾਸਨ ਕਹਿੰਦਾ ਤੁਸੀਂ ਇਹਨਾਂ ਦੇ ਟਰੱਕ ਨਹੀਂ ਘੇਰ ਸਕਦੇ, ਇਹ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਰਹੇ ਹੋ। ਤਾਂ ਸਾਡਾ ਸਵਾਲ ਇਹ ਆ ਪ੍ਰਸ਼ਾਸਨ ਨੂੰ ਵੀ ਜੇ ਅਸੀਂ ਕਾਨੂੰਨ ਦੇ ਦਾਇਰੇ ਤੋਂ ਬਾਹਰ ਆ, ਕਾਨੂੰਨ ਇਹਨਾਂ 'ਤੇ ਕਿਉਂ ਨਹੀਂ ਲਾਗੂ ਹੁੰਦਾ ਜਿਹੜੇ ਦਿਨ ਰਾਤ ਇੱਥੇ ਪੋਲਿਊਸ਼ਨ ਫੈਲਾ ਰਹੇ ਆ, ਬਿਮਾਰੀਆਂ ਫੈਲਾ ਰਹੇ ਆ, ਸਾਡੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ, ਕੋਈ ਇਹਨਾਂ ਕੋਲੇ ਕਾਗਜ਼ ਪੱਤਰ ਪੂਰਾ ਨਹੀਂ, ਫਿਰ ਉਹਨਾਂ 'ਤੇ ਕਾਨੂੰਨ ਕਿਉਂ ਨਹੀਂ ਲਾਗੂ ਹੁੰਦਾ ਜਿਹੜਾ ਕਾਨੂੰਨ ਸਾਡੇ 'ਤੇ ਲਾਗੂ ਕੀਤਾ ਜਾ ਰਿਹਾ? ਤੇ ਸਾਡੇ ਕੋਲੇ ਸਾਰੇ ਕਾਗਜ਼ ਆ, ਜਿਹੜੇ ਕਾਗਜ਼ਾਂ ਦੀਆਂ, ਜਿਹੜੇ ਕਾਨੂੰਨਾਂ ਦੀਆਂ ਇਹਨਾਂ ਨੇ ਸ਼ਰੇਆਮ ਧੱਜੀਆਂ ਉਡਾਈਆਂ ਹੋਈਆਂ। ਤਾਂ ਹੁਣ ਸਾਡਾ ਪਿੰਡ ਪੱਧਰ 'ਤੇ ਇਹੀ ਫੈਸਲਾ ਵੀ ਇਹ ਫੈਕਟਰੀ ਅਸੀਂ ਪ੍ਰੋਪਰ ਤੌਰ 'ਤੇ ਬੰਦ ਕਰਾ ਕੇ ਇਹ ਧਰਨਾ ਚੱਕਾਂਗੇ ਤੇ ਉਦੋਂ ਤੱਕ ਨਾ ਇਹਨਾਂ ਦਾ ਟਾਇਰ ਦਾ ਕੋਈ ਟਰੱਕ ਅਸੀਂ ਅੰਦਰ ਆਉਣ ਦੇਣਾ, ਜੋ ਇਹਨਾਂ ਦਾ ਇੱਧਰ ਸਮਾਨ ਪਿਆ ਨਾ ਅਸੀਂ ਬਾਹਰ ਜਾਣ ਦੇਣਾ।
ਬੰਦ ਕਰਤਾ ਤੁਸੀਂ ਪੱਕਾ?
ਹਾਂ, ਇਹ ਪੱਕੇ ਤੌਰ 'ਤੇ ਬੰਦ।
ਤੇ ਆਹ ਕਾਗਜ਼ ਬਾਰੇ ਇੱਕ ਵਾਰ ਫਿਰ ਦੱਸਿਓ।
ਇਹ ਕਾਗਜ਼ ਆ RTI ਦਾ, ਜਿਹਦੇ 'ਚ ਸਰਕਾਰ ਦੀਆਂ ਹਦਾਇਤਾਂ ਨੇ ਜੀ ਵੀ ਤੁਸੀਂ ਘੱਟੋ ਘੱਟ 1 ਏਕੜ ਦੇ ਵਿੱਚ 1082 ਜਾਂ 3 ਮੀਟਰ 5 ਮੀਟਰ ਦੇ ਵਿੱਚ ਪੂਰੇ ਚਾਰ ਦੀਵਾਰੀ ਦੇ ਅੰਡਰ ਦਰਖਤ ਲਾਉਣੇ ਨੇ। ਉਸ ਤੋਂ ਬਾਅਦ ਫਾਇਰ ਬ੍ਰਿਗੇਡ ਤੋਂ NOC ਲਈ ਆ ਇਹਨਾਂ ਨੇ, ਜਿਹਦੇ 'ਚ ਉਹਨਾਂ ਨੇ ਸਾਫ਼ ਤੌਰ 'ਤੇ ਲਿਖਿਆ NOC ਲੈਣ ਤੋਂ ਪਹਿਲਾਂ ਜਿਹੜੀ ਇਹਨਾਂ ਦੀ ਐਂਟਰੀ ਆ ਉਹਦੇ ਚਾਰੋਂ ਪਾਸੇ 5 ਮੀਟਰ ਦੀ ਸੜਕ ਪ੍ਰੋਪਰ ਸਿਰਫ ਫਾਇਰ ਬ੍ਰਿਗੇਡ ਵਾਸਤੇ ਖਾਲੀ ਰਹਿਣੀ ਚਾਹੀਦੀ ਆ, ਜਿਹਦੀਆਂ ਇਹਨਾਂ ਨੇ ਪੂਰੀਆਂ ਧੱਜੀਆਂ ਉਡਾਈਆਂ ਹੋਈਆਂ। ਉਸ ਤੋਂ ਬਾਅਦ ਇਹਨਾਂ ਦੇ ਵਿੱਚ ਪਾਣੀ ਦੀ ਨਿਕਾਸੀ ਦਾ, ਇਹ ਕਹਿੰਦੇ ਸਾਡਾ ਕੋਈ ਪਾਣੀ ਵੇਸਟੇਜ ਹੈ ਨਹੀਂ। ਜਿਹੜਾ ਇਹਨਾਂ ਦਾ ਬਰਸਾਤੀ ਪਾਣੀ ਆਉਂਦਾ, ਜਿਹੜੀ ਕਾਰਬਨ ਇਹਨਾਂ ਦੀ ਪੂਰੀ ਖੁੱਲ੍ਹੇ ਦੇ ਵਿੱਚ ਪਈ ਆ, ਖੁੱਲ੍ਹੇ ਦੇ ਵਿੱਚ ਕਾਰਬਨ ਪਈ ਆ, ਉਹ ਕਾਰਬਨ ਜਦੋਂ ਬਾਰਿਸ਼ ਆਉਂਦੀ ਆ, ਆਹ ਸਾਡੇ ਖੇਤਾਂ ਦੇ ਵਿੱਚ ਅੱਜ ਵੀ ਪਈ ਆ। ਉਹ ਕਾਰਬਨ ਦਾ ਇਹਨਾਂ ਕੋਲੇ ਕੋਈ ਹੱਲ ਨਹੀਂ। NOCਆਂ ਦਫ਼ਤਰਾਂ ਦੇ ਵਿੱਚ ਬਹਿ ਕੇ ਪ੍ਰਸ਼ਾਸਨ ਨੇ ਦਿੱਤੀਆਂ ਨੇ, ਇੱਥੇ ਜ਼ਮੀਨੀ ਪੱਧਰ 'ਤੇ ਆ ਕੇ ਕਿਸੇ ਨੇ ਨਹੀਂ ਦੇਖਿਆ ਵੀ ਇਹ ਫੈਕਟਰੀ ਕੀ ਬਿਮਾਰੀ ਪਹੁੰਚਾ ਰਹੀ ਆ, ਇਹਦੇ ਕੀ ਆਉਣ ਵਾਲੇ ਨੁਕਸਾਨ ਨੇ। ਇੱਥੇ ਵੀ 3-3 ਸਾਲ ਦੇ ਬੱਚੇ ਅੱਜ TB ਦੇ ਮਰੀਜ਼ ਹੋ ਗਏ, ਅਸਥਮੇ ਦੇ ਮਰੀਜ਼ ਹੋ ਗਏ, ਬਜ਼ੁਰਗ ਸਾਡੇ ਸਕਿਨ ਦੇ ਮਰੀਜ਼ ਨੇ, ਅਸੀਂ ਇੱਥੇ ਲਿਆ ਸਕਦੇ ਹਾਂ। ਸਾਡੇ ਪਿਛਲੇ ਦਿਨਾਂ ਦੇ ਵਿੱਚ ਡੈਥ ਹੋਈ ਆ, ਜਿਹੜੇ ਇੱਥੋਂ ਰੋਜ਼ ਸੈਰ ਕਰਦੇ ਸੀਗੇ, ਨਹੀਂ ਪਤਾ ਸੀਗਾ ਵੀ ਇਹਦੇ ਨਾਲ ਐਡੀ ਵੱਧ ਸਕਦੀ ਹੈ ਸਾਹ ਦੀ ਬਿਮਾਰੀ, ਸਾਹ ਦੀ ਬਿਮਾਰੀ ਨਾਲ ਡੈਥ ਵੀ ਹੋਈ ਆ। ਹੋਰ ਸਾਡੇ ਕੋਲੇ ਸੈਂਕੜੇ ਜਿਹੜੇ ਕੇਸ ਨੇ ਨੇੜੇ ਦੇ ਲੋਕਾਂ ਦੇ ਸਾਡੇ ਕੋਲੇ ਉਪਲਬਧ ਆ। ਜੇ ਪ੍ਰਸ਼ਾਸਨ ਆਉਂਦਾ ਸੀ ਦਿਖਾ ਸਕਦੇ ਹਾਂ ਸਾਹਮਣੇ, ਸਾਡੇ ਨਾਲ ਪ੍ਰਸ਼ਾਸਨ ਆ ਕੇ ਗੱਲ ਕਰੇ, ਅਸੀਂ ਦਿਖਾ ਸਕਦੇ ਹਾਂ ਵੀ ਇੱਥੇ ਸਾਨੂੰ ਪ੍ਰਸ਼ਾਸਨ ਦੱਸੇ ਵੀ NOC ਦਿੱਤੀ ਕਿਸ ਬੇਸ 'ਤੇ ਆ। ਸੋ
ਯਾਨੀ ਕਿ ਜਿਹੜੇ ਤੁਸੀਂ ਆਹ ਸਰਕਾਰ ਤੋਂ ਕਾਗਜ਼ ਲਏ ਨੇ, ਇਹਨਾਂ ਦੇ ਵਿੱਚ ਜਿਹੜੀ ਟਰਮ ਐਂਡ ਕੰਡੀਸ਼ਨ ਲਿਖੀਆਂ ਹੋਈਆਂ ਨੇ, ਉਹਨਾਂ ਦੇ ਉੱਪਰ ਆਹ ਫੈਕਟਰੀ ਖਰੇ ਨਹੀਂ ਉਤਰਦੀ, ਆਹ ਗੱਲ ਕਹਿ ਰਹੇ ਹੋ ਤੁਸੀਂ?
ਹਾਂਜੀ ਹਾਂ, ਬਿਲਕੁਲ। ਸਰਕਾਰ ਨੇ NOCਆਂ ਦਿੱਤੀਆਂ, ਸਰਕਾਰ ਕਹਿੰਦੀ ਹੈ ਵੀ ਰੈੱਡ ਜ਼ੋਨ ਦੀ ਫੈਕਟਰੀ ਘੱਟੋ ਘੱਟ 1 ਕਿਲੋਮੀਟਰ ਦੂਰ ਲੱਗਦੀ ਆ ਜਿਹੜੀ ਕੋਈ ਪੋਲਿਊਸ਼ਨ ਫੈਲਾਉਂਦੀ ਆ। ਇਹ ਫੈਕਟਰੀ ਪਿੰਡ ਤੋਂ ਲਗਭਗ ਮੇਰਾ ਕੁੱਲ 400 ਮੀਟਰ ਦੂਰੀ 'ਤੇ ਆ।
ਮਹਿਕਮੇ ਨੇ ਕਿਸ ਆਧਾਰ 'ਤੇ ਐਨਓਸੀਆਂ ਦਿੱਤੀ ਆ ਉਹ ਸਾਨੂੰ ਪਤਾ ਨਹੀਂ, ਪਰ ਇੱਕ ਪਾਸੇ ਮਹਿਕਮਾ ਸਾਨੂੰ ਦੇ ਰਿਹਾ ਵੀ ਉਹਨਾਂ ਦੀ ਆਹ ਕੰਡੀਸ਼ਨਾਂ ਨੇ, ਦੂਜੇ ਪਾਸੇ ਮਹਿਕਮਾ ਐਨਓਸੀਆਂ ਦੇ ਰਿਹਾ ਵੀ ਤੁਸੀਂ ਲਾ ਸਕਦੇ ਹੋ। ਸੋ ਜ਼ਮੀਨੀ ਪੱਧਰ 'ਤੇ ਆ ਕੇ ਕੋਈ ਪ੍ਰਸ਼ਾਸਨ ਸਾਡੇ ਨਾਲ ਇੱਥੇ ਆ ਕੇ ਗੱਲ ਕਰੇ, ਸਾਨੂੰ ਦੱਸੇ ਵੀ ਇਹਦਾ ਹੱਲ ਕੀ ਆ। ਸਾਡੀ ਇੱਕੋ ਮੰਗ ਆ ਵੀ ਅਸੀਂ ਇਹ ਫੈਕਟਰੀ ਕਿਸੇ ਹਾਲਤ 'ਚ ਚੱਲਣ ਨਹੀਂ ਦੇਣੀ। ਇਹਦੇ ਵਾਸਤੇ ਸਾਨੂੰ ਚਾਹੇ ਸਾਲ ਬੈਠਣਾ ਪਵੇ, ਸਾਨੂੰ ਆਪਣੀਆਂ ਜਾਨਾਂ ਦੇਣੀਆਂ ਪੈਣ, ਅਸੀਂ ਹਰ ਹਾਲਤ 'ਚ ਤਿਆਰ ਹਾਂ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ।
ਹੁਣ ਤੁਹਾਡੀ ਕੋਈ ਜਿਹੜੀ ਫੈਕਟਰੀ ਦੀ ਅਥਾਰਟੀ ਹੈ, ਇਹਨਾਂ ਦੇ ਨਾਲ ਕੋਈ ਗੱਲ ਹੋਈ? ਜੇ ਗੱਲ ਹੋਈ ਤਾਂ ਕਿੱਦਾਂ ਦੀ ਉਹ ਗੱਲ ਹੋਈ, ਤੁਹਾਨੂੰ ਕੀ ਭਰੋਸਾ ਦਵਾਇਆ?
ਦੇਖੋ, ਅਥਾਰਟੀ ਤਾਂ ਇਹ ਕਹਿੰਦੇ ਸਾਨੂੰ ਜਾਣ ਦਿਓ। ਅਸੀਂ ਕਿਹਾ ਤੁਸੀਂ ਜਿਨ੍ਹਾਂ ਨੇ ਐਨਓਸੀਆਂ ਦਿੱਤੀਆਂ, ਜਿਹੜੇ ਮਹਿਕਮਿਆਂ ਨੇ, ਉਹਨਾਂ ਨੂੰ ਇੱਥੇ ਬੁਲਾ ਲਓ। ਕਹਿੰਦੇ ਸਾਡੇ ਕੋਲੇ ਅਧਿਕਾਰ ਨਹੀਂ ਉਹਨਾਂ ਨੂੰ ਬੁਲਾਉਣ ਦਾ। ਇਹਨਾਂ ਨੇ ਸਿਰਫ ਪਹੁੰਚ ਹਜੇ ਤੱਕ ਪ੍ਰਸ਼ਾਸਨ ਤੱਕ, ਪੁਲਿਸ ਤੱਕ ਕੀਤੀ ਆ, ਵੀ ਧਮਕੀਆਂ ਵੀ ਦਿੱਤੀਆਂ ਸਾਨੂੰ ਵੀ ਆਹ ਗੱਡੀ ਅਸੀਂ ਕੱਲ੍ਹ ਨੂੰ ਤੁਹਾਨੂੰ ਕੱਢ ਕੇ ਦਿਖਾਵਾਂਗੇ। ਇੱਥੋਂ ਤੱਕ ਕਿਹਾ ਸੀ ਪੁਲਿਸ ਲਿਆ ਕੇ ਧੱਕੇ ਨਾਲ ਇਹ ਗੱਡੀਆਂ ਕੱਢ ਕੇ ਲੈ ਕੇ ਜਾਵਾਂਗੇ। ਤਾਂ ਹੁਣ ਸਾਡੇ ਪਿੰਡ ਦਾ ਵੀ ਚੈਲੰਜ ਆ ਵੀ ਅਸੀਂ ਇਹ ਫੈਕਟਰੀ ਜਿੰਨਾ ਚਿਰ ਪੋਲਿਊਸ਼ਨ ਬੰਦ ਨਹੀਂ ਹੁੰਦਾ ਅਸੀਂ ਚੱਲਣ ਨਹੀਂ ਦੇਣੀ, ਪੱਕੇ ਤੌਰ 'ਤੇ ਫੈਕਟਰੀ ਨੂੰ ਬੰਦ ਕਰਾਵਾਂਗੇ।
ਪੱਕੇ ਤੌਰ ਦੇ ਉੱਪਰ।
ਪੱਕੇ।
ਜਿਹੜੇ ਬਾਈ ਜੀ ਤੁਹਾਡੇ ਕੋਲ ਆਹ ਹੋਰ ਕਾਗਜ਼ ਨੇ, ਆਹ ਕਾਗਜ਼ ਕਿਸ ਚੀਜ਼ ਦੇ ਨੇ?
ਇੱਕ ਪਾਸੇ ਤਾਂ ਜੀ ਇਹ ਖਬਰਾਂ, ਇੱਕ ਪਾਸੇ ਤਾਂ ਨਿਊਜ਼ ਲੱਗ ਰਹੀ ਹੈ ਨਾ ਵੀ ਸਾਹ ਤੇ ਜ਼ਹਿਰੀਲੀ ਹਵਾ ਦਾ ਕਹਿਰ, ਮੌਤ ਮੂੰਹ 'ਚ ਜਾ ਰਹੇ ਹਨ ਰੋਜ਼ਾਨਾ 464 ਬੱਚੇ, ਤੁਸੀਂ ਆਹ ਦੇਖ ਸਕਦੇ ਹੋ ਜੀ।
ਆਜੋ ਅੱਗੇ, ਉਰੇ ਆਜੋ ਅੱਗੇ।
ਤੇ ਇੱਕ ਪਾਸੇ ਸਰਕਾਰ ਇਹੋ ਜਿਹੀਆਂ ਫੈਕਟਰੀਆਂ ਨੂੰ ਬੜਾਵਾ ਦੇ ਰਹੀ ਆ। ਉਦੋਂ ਬਾਅਦ 'ਚ ਸਾਡੇ ਕੋਲ ਇਹ ਕਾਗਜ਼ ਨੇ। ਹੁਣ ਸਾਡੇ ਕੋਲੇ ਪ੍ਰਸ਼ਾਸਨ ਆਇਆ ਸੀ, ਕਹਿੰਦਾ ਤੁਸੀਂ ਇਹਨਾਂ ਦੇ ਟਰੱਕ ਰੋਕ ਨਹੀਂ ਸਕਦੇ। ਸਾਡੇ ਸਕੂਲ 'ਚ 3 ਸਕੂਲ ਨੇ ਜੀ, ਸਾਡੇ ਸਕੂਲ 'ਚ 2 ਗੁਰਦੁਆਰਾ ਸਾਹਿਬ ਨੇ। ਕੀ ਇਹਨਾਂ ਕੋਲੇ ਕਾਨੂੰਨੀ ਅਧਿਕਾਰ ਹੈਗਾ ਵੀ ਆਹ ਟਰੱਕ ਸਾਡੇ ਪਿੰਡ ਦੀ ਫਿਰਨੀ ਦੇ ਉੱਪਰ ਦੀ ਇੱਥੇ ਲਿਆਉਣ? ਸਾਡੀ ਫਿਰਨੀ ਦੇ ਉੱਤੇ ਸਾਰੀ ਤੇ ਰਿਹਾਇਸ਼ ਆ ਲੋਕਾਂ ਦੀ। ਇਹਨਾਂ ਦੇ 33 ਨੰਬਰ ਪੁਆਇੰਟ 'ਤੇ ਆਹ ਚੀਜ਼ ਲਿਖੀ ਹੋਈ ਆ ਕਿ ਤੁਹਾਡੇ ਕਿਸੇ ਵੀ ਸਾਧਨ ਕਰਕੇ ਟ੍ਰੈਫਿਕ ਵਿਘਨ ਨਹੀਂ ਪੈਣਾ ਚਾਹੀਦਾ। ਉਦੋਂ ਬਾਅਦ 'ਚ ਇਹਨਾਂ ਦਾ ਲਿਖਿਆ ਹੋਇਆ ਵੀ ਤੁਹਾਡੇ 1000 ਬੂਟਾ ਪਰ ਏਕੜ 'ਚ ਹੋਣਾ ਚਾਹੀਦਾ।
ਹਰਿਆਲੀ ਦਾ ਜੋ ਜੋ ਉੱਥੇ, ਹਾਂ,
ਹਾਂ, ਜਿਹੜਾ ਇੱਥੇ ਇਹਨਾਂ ਕੋਲੇ 200 ਆਊਗਾ, 300 ਆਊਗਾ, 400 ਆਊਗਾ, ਸਾਨੂੰ ਨਹੀਂ ਪਤਾ, ਪਰ ਇੰਨੇ ਹੈ ਨਹੀਂ ਗੇ।
1000 ਦਾ ਕ੍ਰਾਈਟੇਰੀਆ ਪੂਰਾ ਨਹੀਂ ਹੈ।
ਹਾਂ, ਉਹ ਵੀ ਤਿੰਨ
1 ਏਕੜ ਦਾ, 3 ਏਕੜ 'ਚ ਫੈਕਟਰੀ ਆ ਵੀਰੇ ਇਹਨਾਂ ਦੀ, 3 ਏਕੜ ਦੇ ਵਿੱਚ ਫੈਕਟਰੀ ਆ।
3 ਏਕੜ 'ਚ ਹੈ,
ਇਹ ਜਿਹੜੀ ਕੰਡੀਸ਼ਨ ਆ 1 ਏਕੜ ਦੀ ਆ।
ਤੇ
1 ਏਕੜ ਦੀ ਹੈ।
ਹਾਂ, 1000 ਦਾ।
ਪਲੱਸ ਤਿੰਨ ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਆਂ ਇਹਨਾਂ ਕੋਲੇ, ਸਿਰਫ ਇੱਕ ਮੈਨੂੰ ਲੱਗਦਾ ਸਫੈਦੇ ਸਫੈਦੇ ਹੀ ਆ, ਉਹ ਵੀ ਜਿਹੜੇ ਦੂਜੇ ਆ। ਤੇ ਜਿਹੜੀ ਇਹਨਾਂ ਨੇ ਸੜਕ ਵਾਲੀ NOC ਤੁਹਾਨੂੰ ਜਿਵੇਂ ਹਰਪ੍ਰੀਤ ਨੇ ਦੱਸਿਆ ਹੀ ਆ ਪਿੱਛੇ ਸਾਡੇ ਕੋਲ, ਉਹ ਵੀ ਅਸੀਂ ਐਵੇਂ ਗੱਲਾਂ ਨਹੀਂ ਕਰਦੇ। ਇਹ ਸਾਡੇ ਕੋਲ ਹੈਗੀ ਆ ਰੁੱਖ ਵਾਲੀ ਹੈਗੀ, ਇਹ ਕੋਈ ਵੀ ਸਾਡੇ ਕੋਲ ਲਿਖਤੀ ਆ ਪੂਰਾ। ਪੋਲਿਊਸ਼ਨ ਕੰਟਰੋਲ ਬੋਰਡ ਦੀ ਸਾਈਟ ਤੋਂ ਸਾਨੇ ਲਈਆਂ ਹੋਈਆਂ ਚੀਜ਼ਾਂ ਨੇ ਕਿ 5 ਮੀਟਰ ਦੀ ਸੜਕ ਹੈ ਜਿਹੜੀ, ਇਹਨਾਂ ਦੇ ਅੰਡਰ ਦੀ ਫਾਇਰ ਬ੍ਰਿਗੇਡ ਦੀ ਗੱਡੀ ਬਿਨਾਂ ਕਿਸੇ ਕੰਟਰੈਕਸ਼ਨ ਤੋਂ ਹੋਣੀ ਚਾਹੀਦੀ ਆ। ਕੋਈ ਵੀ ਚੀਜ਼ ਉਹਦੇ 'ਤੇ ਉਸਾਰੀ ਨਹੀਂ ਕਰ ਸਕਦੇ। ਇਹਨਾਂ ਦੇ ਉੱਤੇ ਕੰਡਾ ਬਣਿਆ ਹੋਇਆ, ਜਿੰਨੀ ਕੁ ਮਤਲਬ ਕਿ ਥੋੜ੍ਹੀ ਜਿਹੀ ਸੜਕ ਬਣਾਈ ਹੋਈ ਹੈ ਇਹਨਾਂ ਦੀ। ਦੂਜੀ ਗੱਡੀ ਅਤੇ ਇਹਨਾਂ ਨੇ ਪਿੰਡ ਦੇ ਇਹ ਕਹਿੰਦੇ ਸੀ ਸਾਡੀ 500 ਮੀਟਰ ਦਾ ਦਾਇਰਾ ਇਹਦਾ ਰਿਕਾਰਡ ਦਾ ਵੀ ਅਸੀਂ 500 ਮੀਟਰ ਦੇ ਦਾਇਰੇ 'ਚ ਫੈਕਟਰੀ ਲਾ ਸਕਦੇ ਹਾਂ, ਪਰ 750 ਮੀਟਰ ਹੈ ਜੀ।
ਪਰ 750 ਮੀਟਰ।
ਇਹ ਸਾਡੇ ਪਿੰਡ ਦੀ ਫਿਰਨੀ ਤੋਂ 600 ਮੀਟਰ ਆ, ਪਲੱਸ ਜਿਹੜੇ ਸਾਡੇ ਰਿਹਾਇਸ਼ੀ ਘਰ ਆ ਜਾਂਦੇ 15 ਅੱਗੇ, ਉਹਨਾਂ ਤੋਂ ਤਾਂ ਇਹ ਮਤਲਬ 480 ਮੀਟਰ ਹੀ ਰਹਿ ਜਾਂਦੀ ਆ।
ਅੱਛਾ, ਰਿਹਾਇਸ਼ੀ
400 ਮੀਟਰ ਸਾਡੇ ਕੋਲ।
400 ਦੇ ਨੇੜੇ ਤੇ ਹਾਂ ਰਿਹਾਇਸ਼ੀ ਘਰਾਂ ਤੋਂ, ਪਲੱਸ 15 ਘਰ ਨੇ ਰਿਹਾਇਸ਼ੀ, ਇਹਨਾਂ ਦੇ ਵਿੱਚ 15 ਲਿਖਿਆ ਹੋਇਆ, ਆਪਣੇ 15 ਤੋਂ ਵੱਧ ਨੇ ਉੱਥੇ ਜਿਹੜੇ 400 ਮੀਟਰ ਨੇ।
ਘਰਾਂ ਤੋਂ।
ਇਹ ਕਿਸੇ ਵੀ ਤਰ੍ਹਾਂ ਦੇ ਮਤਲਬ ਕਿ ਸਾਡੇ ਅਸੀਂ ਕਹਿੰਦੇ ਹਾਂ ਵੀ ਅਸੀਂ ਇਹਨਾਂ ਨੂੰ ਕੁਛ ਨਹੀਂ ਕਿਹਾ, ਅਸੀਂ ਪ੍ਰਸ਼ਾਸਨ ਨੂੰ ਕੁਛ ਨਹੀਂ ਕਿਹਾ, ਸਿਰਫ ਸਾਨੇ ਇਹ ਗੱਲ ਰੱਖੀ ਆ ਵੀ ਤੁਸੀਂ ਜਿਹਨਾਂ ਨੇ ਤੁਹਾਨੂੰ NOC ਦਿੱਤੀ ਆ, ਸਾਡੇ ਉਹ ਬੰਦੇ ਬੁਲਾਓ, ਸਾਨੂੰ ਉਹਨਾਂ ਤੋਂ ਕਹੋ ਵੀ ਇਹ ਲੀਗਲ ਨੇ, ਸਾਡੀ ਇਹ ਮੰਗ ਆ। ਹੁਣ ਪ੍ਰਸ਼ਾਸਨ ਕਹਿੰਦਾ ਸੀ ਅਸੀਂ ਟਰੱਕ ਕੱਢਣਾ, ਜਾਂ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਤੁਸੀਂ ਸਾਨੂੰ ਦੱਸੋ ਵੀ ਇਹ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਕਿ ਤੁਸੀਂ ਲਾਅ ਐਂਡ ਆਰਡਰ 'ਚ ਲੈ ਕੇ ਆਉਂਦੇ ਵੀ ਤਿੰਨ ਸਕੂਲਾਂ ਦੇ ਉੱਪਰ ਦੀ ਤੁਸੀਂ ਟਰੱਕ ਲੈ ਕੇ ਆ ਸਕਦੇ ਹੋ। ਛੋਟੇ ਛੋਟੇ ਬੱਚੇ ਨੇ ਸਾਡੇ ਜਿਹੜੇ ਸਕੂਲਾਂ 'ਚ ਜਾਂਦੇ ਆ, ਜੇ ਰੱਬ ਨਾ ਕਰੇ ਕੋਈ ਹਫੀ ਨਫੀ ਹੋ ਗਈ, ਸਾਡੇ ਘਰਾਂ ਦੇ ਮੂਹਰੇ ਕ੍ਰੋਸ ਕਰਕੇ ਟਰੱਕ ਲੈ ਕੇ ਆ ਰਹੇ ਐਡੇ ਹੈਵੀ ਵਾਹਨ।
ਬਿਲਕੁਲ
ਅਤੇ ਰਸਤੇ 'ਚ ਇੱਕ ਦਿਨ ਉੱਪਰੋਂ ਢਾਲ ਜਿਹੜੀ ਟਰੱਕ ਦੀ ਟਾਇਰ ਆ ਉਹ ਥੱਲੇ ਹੀ ਗਿਰ ਗਈ। ਜੇ ਬਾਈ ਚਾਂਸ ਉੱਤੇ ਕੋਈ ਬੱਚਾ ਆਉਂਦਾ ਜਾਂ ਕੋਈ ਬਜ਼ੁਰਗ ਆਉਂਦਾ, ਰਸਤਾ ਬਲੋਕ ਹੁੰਦਾ ਉਹ ਜਿਹੜਾ ਅਲੱਗ ਆ। ਅਸੀਂ ਅੱਜ ਪਿੰਡ ਵਾਸੀ ਅੱਕ ਕੇ ਆਹ ਉਰੇ ਧਰਨਾ ਲਾਉਣ 'ਤੇ ਮਜਬੂਰ ਹੋਏ ਹਾਂ। ਪਹਿਲਾਂ ਨੂੰ ਬਹੁਤ ਵਾਰੀ ਸੁਨੇਹੇ ਲਾਏ, ਅੱਜ ਇਹ ਕਹਿੰਦੇ ਨੇ ਅਸੀਂ ਕਹਿੰਦੇ ਪੋਲਿਊਸ਼ਨ ਬੋਰਡ ਦੀਆਂ ਇਹਨਾਂ 'ਤੇ ਸਾਰੀਆਂ 'ਤੇ ਖਰਾ ਉਤਰ ਜਾਂਦੇ ਹਾਂ। ਜਾਣੀ ਕਿ 3 ਤੋਂ ਮਤਲਬ 4 ਸਾਲ ਹੋ ਗਏ ਫੈਕਟਰੀ ਲੱਗੇ ਨੂੰ, ਉਦੋਂ ਤੱਕ ਇਹਨਾਂ ਨੇ ਸਾਡੇ ਪਿੰਡ ਦਾ ਮਜ਼ਾਕ ਬਣਾਇਆ। ਉਦੋਂ ਤੱਕ ਸਾਡੇ ਪਿੰਡ 'ਚ ਇਹਨਾਂ ਨੇ ਜਾਣੀ ਕਿ ਹੁਣ ਤੱਕ ਜੇ ਇਹ ਕਹਿੰਦੇ ਨੇ ਅਸੀਂ ਜੇ ਸਾਡਾ 100% ਪੋਲਿਊਸ਼ਨ ਸੀਗਾ, ਅਸੀਂ 10% ਕਰ ਲੈਂਦੇ ਹਾਂ, ਪਰ ਉਹ ਜਿਹੜਾ 3 ਸਾਲ ਦੇ ਵਿੱਚ ਇਹਨਾਂ ਨੇ ਸਾਡੇ ਪਿੰਡ ਨੂੰ ਬਿਮਾਰੀਆਂ ਦਈਆਂ ਜਾਂ ਸਾਡੀਆਂ ਫਸਲਾਂ ਦੀ ਬਰਬਾਦੀ ਕੀਤੀ ਆ, ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਇੱਕ ਅਗਲੀ ਗੱਲ ਸਾਡੀ ਆ ਗਈ ਵੀਰੇ, ਇਹ ਫਸਲ ਜਿਹੜੇ ਬੰਦੇ ਨੇ ਖਾਣੀ ਆ, ਅਸੀਂ ਉਹਨਾਂ ਜੋਗੀ ਵੀ ਲੜਾਈ ਲੜ ਰਹੇ ਹਾਂ, ਕਿਉਂਕਿ ਉਹ ਵੀ ਨੀਰਾ ਕੈਂਸਰ ਖਾਣਗੇ, ਸਾਰੀ ਇਹਦਾ ਧੂੰਆਂ ਸਾਰਾ ਉਹ ਫਸਲ 'ਤੇ ਗਿਰਦਾ ਸਾਡੀ 'ਤੇ ਆ ਕੇ।
ਬਿਲਕੁਲ। ਤੇ ਹੁਣ ਹਰਪ੍ਰੀਤ ਜੀ, ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਵੀਰੇ, ਮੰਗਾਂ ਤਾਂ ਸਾਡੀਆਂ ਪਹਿਲਾਂ ਸੀਗੀਆਂ ਵੀ ਇਹਨੂੰ ਸੁਧਾਰ ਲਓ। ਹੁਣ ਜਦੋਂ ਸਾਡੇ ਪਿੰਡ ਦੇ ਵਿੱਚ ਬਿਮਾਰੀਆਂ ਵੱਧਦੀਆਂ ਜਾ ਰਹੀਆਂ, ਇਹਨਾਂ ਦੀ ਰੇਸ਼ੋ ਦਿਨ ਪਰ ਦਿਨ ਵੱਧਦੀ ਜਾ ਰਹੀ ਆ, ਹੁਣ ਸਾਡੀ ਮੰਗ ਨਹੀਂ, ਹੁਣ ਸਾਡੀ ਫੈਕਟਰੀ ਮਾਲਕ ਨੂੰ ਚੇਤਾਵਨੀ ਆ, ਸਰਕਾਰ ਨੂੰ ਅਪੀਲ ਆ ਵੀ ਆਹ ਫੈਕਟਰੀ ਨੂੰ ਬੰਦ ਕਰਵਾਇਆ ਜਾਵੇ। ਨਹੀਂ ਅੱਜ ਅਸੀਂ 100 ਬੈਠੇ ਆ, ਕੱਲ੍ਹ ਨੂੰ ਲਗਭਗ 500 ਤੇ ਸਾਡੇ ਹੋਰ ਪਿੰਡਾਂ ਦੇ ਜਿੱਥੇ ਤੱਕ ਇਹਦਾ ਧੂੰਆਂ ਜਾਂਦਾ ਜਾਂ ਸਮੈਲ ਜਾਂਦੀ ਆ, ਉਹ ਲੋਕ ਸਾਡੇ ਤੱਕ ਪਹੁੰਚ ਕਰਨ ਲੱਗ ਗਏ। ਇਹਨੂੰ ਅਸੀਂ ਵੱਡੇ ਪੱਧਰ 'ਤੇ ਹੋਰ ਵੱਡਾ ਕਰਾਂਗੇ ਧਰਨੇ ਨੂੰ, ਤੇ ਜਦੋਂ ਤੱਕ ਇਹ ਫੈਕਟਰੀ ਨੂੰ ਪ੍ਰੋਪਰ ਤੌਰ 'ਤੇ ਜਿੰਦਾ ਨਹੀਂ ਲੱਗਦਾ, ਅਸੀਂ ਆਹ ਟਰੱਕ ਨਾ ਜਾਣ ਦਈਏ, ਨਾ ਅੰਦਰਲਾ ਮਾਲ ਬਾਹਰ ਨਿਕਲਣ ਦਈਏ।
ਲਈਏ ਜੀ।
ਜੇ ਸਰਕਾਰ ਪ੍ਰਸ਼ਾਸਨ ਗੱਲ ਕਰਦੀ ਹੈ ਲਾਅ ਐਂਡ ਆਰਡਰ ਦੀ, ਅਸੀਂ ਆਪਣਾ ਸ਼ਾਂਤਮਈ ਬੈਠੇ ਹਾਂ, ਸਾਡੀ ਕਿਸੇ ਨਾਲ ਲੜਾਈ ਨਹੀਂ, ਅਸੀਂ ਡਾਂਗ ਸੋਟੇ ਦੀ ਲੜਾਈ ਨਹੀਂ ਲੜ ਰਹੇ, ਅਸੀਂ ਆਪਣੇ ਬੱਚਿਆਂ ਦੀ ਬਿਮਾਰੀ ਦੀ, ਉਹਨਾਂ ਦੀ ਜ਼ਿੰਦਗੀ ਦੀ ਲੜਾਈ ਲੜ ਰਹੇ ਹਾਂ, ਉਹਨਾਂ ਦੀ ਜ਼ਿੰਦਗੀ ਦੀ ਭੀਖ ਮੰਗ ਰਹੇ ਹਾਂ ਫੈਕਟਰੀ ਵਾਲਿਆਂ ਕੋਲੋਂ ਵੀ ਇਹਨੂੰ ਕਿਸੇ ਵੀ ਚੀਜ਼ 'ਚ ਕਨਵਰਟ ਕਰ ਲਓ, ਹੋਰ ਫੈਕਟਰੀ ਲਾ ਲਓ। ਅਸੀਂ ਕਿ ਸਾਡਾ ਫੈਕਟਰੀਆਂ ਨਾਲ ਵਿਰੋਧ ਨਹੀਂ, ਅਸੀਂ ਵੀ ਕਹਿੰਦੇ ਹਾਂ ਵੀ ਦੇਸ਼ ਦੀ ਤਰੱਕੀ ਹੋਵੇ, ਵਿਕਾਸ ਹੋਵੇ, ਪਰ ਵਿਕਾਸ ਆ ਨਾ ਹੋਵੇ ਵੀ ਸਾਡੀਆਂ ਜ਼ਿੰਦਗੀਆਂ ਉੱਜੜ ਜਾਣ। ਇਹੀ ਜਿਹੀ ਤਰੱਕੀ ਤੋਂ ਅਸੀਂ ਵਾਂਝੇ ਚੰਗੇ ਹਾਂ।
ਜੀ। ਹਾਂਜੀ।
ਆ ਮੈਂ ਤੁਹਾਨੂੰ ਵੀਡੀਓ ਪਲੇ ਕਰਦਾ ਵੀਰੇ, ਇਹ ਪਿਛਲੇ ਮਤਲਬ ਕਿ ਮੇਰੀ ਕਣਕ ਦੀ ਵੀਡੀਓ ਆ ਐਤਕੀ ਦੀ। ਆਪਣੇ ਮਤਲਬ ਦਾ ਲਗਭਗ 30% ਲੋਕ ਕਣਕ ਮੁੱਲ ਖਾਂਦੇ ਆ, ਹੈ ਨਾ। ਮੇਰੀ ਕਣਕ ਉੱਤੋਂ ਸਾਰੀ ਕਾਲੀ ਹੋਈ ਹੋਈ ਆ, ਤੁਸੀਂ ਆਹ ਦਿਖਾ ਸਕਦੇ ਹੋ, ਸਾਰੀ ਕਣਕ ਮੇਰੀ ਉੱਤੋਂ ਕਾਲੀ ਹੋਈ ਆ, ਪਿੱਛੇ ਹੱਥ ਵੀ ਆਊਗਾ ਮੇਰਾ।
ਬ੍ਰਾਈਟਨੈਸ ਕਰਦਾ ਥੋੜ੍ਹੀ ਜਿਹੀ।
ਆਹ ਫਸਲ ਦਾ ਇਹ ਹਾਲ ਹੈ।
ਹੁਣ ਤੁਸੀਂ ਜਿਹੜਾ ਬੰਦਾ ਇਹ ਕਣਕ ਖਾਊਗਾ ਤਾਂ ਉਹ ਨੀਰਾ ਕੈਂਸਰ ਦਾ ਘਰ ਖਾਊਗਾ। ਤੁਸੀਂ ਆਪ ਦੱਸੋ, ਕਿਉਂਕਿ ਇਹਦੇ ਵਿੱਚ ਕੁਛ ਨਾ ਕੁਛ ਕੈਮੀਕਲ ਇਹਦੇ ਵਿੱਚ ਜਾਣਗੇ।
ਸੋ ਦੋਸਤੋ, ਦੌਣ ਕਲਾਂ ਤੋਂ ਆਹ ਮੇਰੇ ਨਾਲ ਪਿੰਡ ਵਾਸੀ ਸੀ ਜਿਨ੍ਹਾਂ ਦਾ ਕਹਿਣਾ ਕਿ ਆਹ ਫੈਕਟਰੀ ਬੰਦ ਹੋਣੀ ਚਾਹੀਦੀ ਆ, ਤਾਂ ਜੋ ਜਿਹੜੀਆਂ ਸਾਡੀਆਂ ਸਿਹਤਾਂ ਦੇ ਨਾਲ ਖਿਲਵਾੜ ਹੋ ਰਿਹਾ, ਸਾਡੀਆਂ ਫਸਲਾਂ ਦੇ ਨਾਲ ਖਿਲਵਾੜ ਹੋ ਰਿਹਾ, ਇਹਦੇ ਤੋਂ ਬਚਾਅ ਹੋ ਸਕੇ। ਧੰਨਵਾਦ।